ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ Mera Pind Mere Khet ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਦਾ ਵਿਸ਼ਾ ਹੈ ਹਾੜ੍ਹੀ ਦੇ ਚਾਰਿਆਂ ਦੀ ਦੇਖਭਾਲ ਅਤੇ ਵਧੇਰੇ ਲੌ ਲੈਣ ਲਈ ਪ੍ਰਬੰਧ ਕਿਹੜੇ-ਕਿਹੜੇ ਕਰਨੇ ਆ। ਇਹ ਵਿਸ਼ਾ ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ। ਵਿਸ਼ੇ ਸੰਬੰਧੀ ਜਾਣਕਾਰੀ ਦੇਣ ਲਈ ਮੇਰੇ ਨਾਲ ਬੈਠੇ ਨੇ ਡਾਕਟਰ ਗੁਰਨਾਮ ਸਿੰਘ ਸੇਖੋਂ ਜੀ, ਜਿਹੜੇ ਫੋਡਰ ਡਿਵੈਲਪਮੈਂਟ ਆਫੀਸਰ ਨੇ ਪਸ਼ੂ ਪਾਲਣ ਵਿਭਾਗ ਪੰਜਾਬ ਜਿਹੜਾ ਹੈ ਉਹਦੇ ਵਿੱਚ ਲੁਧਿਆਣਾ ਵਿਖੇ ਆਪਣੀ ਸੇਵਾ ਨਿਭਾ ਰਹੇ ਨੇ। ਇਹਨਾਂ ਤੋਂ ਅਸੀਂ ਸਾਰੀ ਜਾਣਕਾਰੀ ਹਾਸਲ ਕਰਾਂਗੇ ਕਿ ਹਾੜ੍ਹੀ ਦੇ ਕਿਹੜੇ-ਕਿਹੜੇ ਚਾਰਿਆਂ ਦੀ ਆਪਾਂ ਹੁਣ ਬਿਜਾਈ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਦੇਖਭਾਲ ਆਪਾਂ ਕਿਵੇਂ ਕਰਨੀ ਆ। ਸੋ ਡਾਕਟਰ ਗੁਰਨਾਮ ਸਿੰਘ ਸੇਖੋਂ ਜੀ, ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਜਦੋਂ ਆਪਾਂ ਗੱਲ ਕਰਦੇ ਹਾਂ ਹਾੜ੍ਹੀ ਦੇ ਚਾਰਿਆਂ ਦੀ, ਤਾਂ ਕਿਹੜੇ-ਕਿਹੜੇ ਹਰੇ ਚਾਰੇ ਨੇ ਜਿਨ੍ਹਾਂ ਦੀ ਆਪਾਂ ਬਿਜਾਈ ਇਸ ਵੇਲੇ ਕੀਤੀ ਹੋਈ ਹੈ?
ਚੌਹਾਨ ਸਾਹਿਬ, ਹਾੜ੍ਹੀ ਦੇ ਜਿਹੜੇ ਮੁੱਖ ਚਾਰੇ ਨੇ ਉਹ ਬਰਸੀਮ ਆ, ਲੂਸਣ ਆ ਅਤੇ ਸਫਤਲ ਆ ਅਤੇ ਜਮੀ ਅਤੇ ਰਾਇਕਾ।
ਹੂੰ
ਇਹ ਪੰਜ ਚਾਰੇ ਆ ਜਿਹੜੇ ਮੇਨ ਹਾੜ੍ਹੀ ਦੇ ਸੀਜ਼ਨ 'ਚ ਬੀਜੇ ਜਾਂਦੇ ਆ। ਪਰ ਇਹਨਾਂ ਵਿੱਚੋਂ ਕਿਉਂਕਿ ਪੰਜਾਬ ਦੀਆਂ ਕੰਡੀਸ਼ਨਾਂ ਮੁਤਾਬਕ ਜ਼ਿਆਦਾਤਰ ਬਰਸੀਮ ਦੇ ਥੱਲੇ ਰਕਬਾ, ਇਸ ਕਰਕੇ ਆਪਾਂ ਬਰਸੀਮ ਨੂੰ ਚਾਰਿਆਂ ਦਾ ਬਾਦਸ਼ਾਹ ਕਹਿੰਦੇ ਆ।
ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਤੇ ਦੂਸਰਾ ਇਹ ਆ ਵੀ ਜਿਹੜੇ ਚਾਰੇ ਆ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਫਲੀਦਾਰ, ਇੱਕ ਗੈਰ ਫਲੀਦਾਰ।
ਹੂੰ ਹੂੰ
ਕਿਉਂਕਿ ਬਰਸੀਮ ਆ, ਚਟਾਲਾ ਅਤੇ ਜਿਹੜਾ ਲੂਸਣ ਆ, ਇਹ ਤਿੰਨੇ ਫਲੀਦਾਰ ਚਾਰੇ ਆ।
ਹੂੰ
ਇਹਨਾਂ ਤੋਂ ਪਸ਼ੂਆਂ ਨੂੰ ਪ੍ਰੋਟੀਨ ਮਿਲਦੀ ਆ, ਜਿਹਦੇ ਨਾਲ ਉਹਦਾ ਸਰੀਰ ਵੀ ਠੀਕ ਰਹਿੰਦਾ ਅਤੇ ਸਸਤਾ ਦੁੱਧ ਪੈਦਾ ਕਰਨ 'ਚ ਮੇਨ ਰੋਲ ਹੁੰਦਾ। ਅਤੇ ਬਰਸੀਮ ਆ ਜਿਹੜਾ ਮਲਟੀ ਕੱਟ ਆ, ਤੁਹਾਨੂੰ ਪਤਾ ਘੱਟੋ ਘੱਟ ਚਾਰ ਪੰਜ ਕਟਾਈਆਂ ਦਿੰਦਾ, ਅਤੇ ਇਸ ਕਰਕੇ ਇਸ ਨੂੰ ਚਾਰਿਆਂ ਦਾ ਬਾਦਸ਼ਾਹ ਇਸੇ ਕਰਕੇ ਕਹਿੰਦੇ ਆ, ਇਹਦੀ ਕੁਆਲਿਟੀ ਟੌਪ 'ਤੇ ਹੁੰਦੀ ਆ।
ਹੂੰ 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 ਤੁਸੀਂ ਦੱਸਿਆ ਕਿ ਚਾਰਿਆਂ ਦਾ ਬਾਦਸ਼ਾਹ ਜਿਹਨੂੰ ਬਰਸੀਮ ਕਹਿੰਦੇ ਆਪਾਂ, ਇਹ ਬਹੁਤ ਜ਼ਿਆਦਾ ਰਕਬੇ ਦੇ ਵਿੱਚ ਪੰਜਾਬ ਦੇ ਵਿੱਚ ਬੀਜਿਆ ਜਾਂਦਾ ਤੇ ਪਸ਼ੂ ਵੀ ਇਹਨੂੰ ਜਿਹੜਾ ਲਾਈਕ ਕਰਦੇ ਆ ਜਦੋਂ ਖਾਂਦੇ ਆ ਤਾਂ। ਸੋ ਪੰਜਾਬ ਦੇ ਵਿੱਚ ਜ਼ਿਆਦਾ ਰਕਬਾ ਹੋਣ ਦੇ ਕਰਕੇ ਇਹਦੀ ਬਿਜਾਈ ਕਿਸਾਨ ਵੀਰ ਬੜੇ ਵਧੀਆ ਢੰਗ ਨਾਲ ਵੀ ਕਰਦੇ ਆ ਤੇ ਲੰਬੇ ਜ਼ਿਆਦਾ ਰਕਬੇ ਤੇ ਤੇ ਵੀ ਕਰਦੇ ਆ। ਸੋ ਆਪਾਂ ਥੋੜ੍ਹਾ ਜਿਹਾ ਹੁਣ ਬਿਜਾਈ ਕੀਤੀ ਹੋਈ ਹੈ ਕਿਸਾਨ ਵੀਰਾਂ ਨੇ, ਪਹਿਲਾਂ ਆਪਾਂ ਬਰਸੀਮ ਤੋਂ ਹੀ ਸ਼ੁਰੂ ਕਰੀਏ ਕਿ ਹੁਣ ਕਿਹੜੀ ਗੱਲ ਦਾ ਧਿਆਨ ਉਹਦੇ ਵਿੱਚ ਰੱਖਣਾ, ਕਿਹੜਾ ਆਪਰੇਸ਼ਨ ਉਹਦੇ ਵਿੱਚ ਕਰਨਾ।
ਵੈਸੇ ਤਾਂ ਸਭ ਤੋਂ ਦੂਸਰੀਆਂ ਫਸਲਾਂ ਵਾਂਗ ਹੀ ਚਾਰਿਆਂ ਵਿੱਚ ਸਾਨੂੰ ਬਿਜਾਈ ਦਾ ਖਾਸ ਖਿਆਲ ਰੱਖਣਾ ਪੈਂਦਾ ਸਮੇਂ ਦਾ, ਕਿਉਂਕਿ ਜਿਹੜਾ ਬਰਸੀਮ ਆ, ਬਰਸੀਮ ਦੀ ਬਿਜਾਈ ਦਾ ਸਹੀ ਸਮਾਂ ਹੈਗਾ ਜਿਹੜਾ ਅਕਤੂਬਰ ਦਾ ਪਹਿਲਾ ਪੰਦਰਵਾੜਾ ਜਿਸ ਬੰਦਿਆਂ ਜ਼ਿਮੀਂਦਾਰਾਂ ਭਰਾਵਾਂ ਨੇ ਇਹਨੂੰ ਅਕਤੂਬਰ ਦੇ ਪਹਿਲੇ ਪੰਦਰਵਾੜੇ 'ਚ ਬੀਜਿਆ ਹੋਇਆ, ਉਹਨਾਂ ਦੀ ਕਟਾਈ ਸ਼ੁਰੂ ਹੋਈ ਹੋਈ ਹੈ ਇਸ ਦੀ, ਅਤੇ ਕਟਾਈ ਸ਼ੁਰੂ ਹੋਣ ਨਾਲ ਉਹਨਾਂ ਦਾ ਚਾਰਾ ਮਿਲ ਰਿਹਾ।
ਹੂੰ ਜੀ, ਹੂੰ
ਅਤੇ ਦੂਸਰੇ ਪਾਸੇ ਜਦੋਂ ਗਾਹਾਂ ਦਸੰਬਰ ਜਨਵਰੀ ਦੀ ਠੰਡ ਪੈਣੀ ਆ, ਉਦੋਂ ਤੱਕ ਉਹਦੀ ਜੜ ਐਨ ਸੈੱਟ ਹੋ ਚੁੱਕੀ ਹੋਣੀ ਆ ਅਤੇ ਦੂਸਰੇ ਲੌ 'ਚ ਵੀ ਉਹਨੂੰ ਘਾਟ ਨਹੀਂ ਆਉਂਦੀ।
ਹੂੰ
ਜਾਂ ਇਉਂ ਕਹੀਏ ਆਪਾਂ ਵੀ ਜਦੋਂ ਆਪਾਂ ਪਰ ਯੂਨਿਟ ਏਰੀਏ 'ਚੋਂ ਵੱਧ ਤੋਂ ਵੱਧ ਚਾਰਾ ਲੈਣਾ, ਤਾਂ ਸਾਨੂੰ ਬਿਜਾਈ ਦੇ ਸਮੇਂ ਦਾ ਖਾਸ ਖਿਆਲ ਰੱਖਣਾ ਪੈਂਦਾ, ਕਿਉਂਕਿ ਬਿਜਾਈ ਦਾ ਸਮਾਂ ਹੁਣ ਲੰਘ ਚੁੱਕਿਆ ਅਤੇ ਇਸ ਕਰਕੇ ਹੁਣ ਕਟਾਈ ਸ਼ੁਰੂ ਹੋ ਗਈ।
ਹੂੰ
ਜਦੋਂ ਆਪਾਂ ਕਟਾਈਆਂ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਬਿਜਾਈ ਵੇਲੇ ਵੀ ਆਮ ਤੌਰ 'ਤੇ ਇੱਕ ਟੀਕਾ ਮਿਲਦਾ ਸਾਨੂੰ ਯੂਨੀਵਰਸਿਟੀ ਤੋਂ, ਜੀਵਾਣੂਆਂ ਦਾ ਟੀਕਾ ਕਹਿੰਦੇ ਆਪਾਂ, ਜੇ ਉਹ ਲਾ ਕੇ ਬੀਜੀਏ, ਕਿਉਂਕਿ ਫਲੀਦਾਰ ਚਾਰਿਆਂ ਦੀ ਇੱਕ ਕਰੈਕਟਰ ਆ ਕਹਿ ਲਓ, ਉਹ ਹਵਾ 'ਚੋਂ ਨਾਈਟ੍ਰੋਜਨ ਲੈ ਕੇ ਆਪਣੇ ਆਪ ਹੀ ਆਪਣੀ ਫਸਲ ਨੂੰ ਲੈਂਦੇ ਆ ਅਤੇ ਉਹਨੂੰ ਆਪਾਂ ਨੂੰ ਬਾਹਰੋਂ ਯੂਰੀਏ ਦੇ ਨਾਲ ਇਹਨੂੰ ਲੋੜ ਨਹੀਂ ਪੈਂਦੀ ਦੇਣ ਦੀ।
ਹੂੰ ਹੂੰ
ਇਸੇ ਕਰਕੇ ਜੇ ਉਹਦੀਆਂ ਜੜ੍ਹਾਂ 'ਚ ਇਹ ਗੱਠਾਂ ਹੋਣੀਆਂ ਹੋਣਗੀਆਂ ਰਜੀਓਬੀਅਮ ਦੀਆਂ, ਕੀਟਾਣੂਆਂ ਦੀਆਂ ਕਹਿ ਲਓ ਵੀ, ਉਹਨਾਂ ਨਾਲ ਇਹ ਆਪਣੇ ਆਪ ਹੀ ਵੱਧ ਤੋਂ ਵੱਧ ਨਾਈਟ੍ਰੋਜਨ ਫਿਕਸ ਕਰਕੇ ਵੱਧ ਤੋਂ ਵੱਧ ਕਟਾਈਆਂ ਦੇਈ ਜਾਂਦਾ।
ਹੂੰ ਇੱਥੇ ਇੱਥੇ ਡਾਕਟਰ ਸਾਹਿਬ ਤੁਹਾਨੂੰ ਮੈਂ ਰੋਕਣਾ ਚਾਹੂੰਗਾ, ਕਿਉਂਕਿ ਤੁਸੀਂ ਕਿਹਾ ਕਿ ਫਲੀਦਾਰ ਫਸਲ ਹੈ, ਆਪਣੇ ਆਪ ਜਿਹੜੀ ਆ ਇਹਦੀਆਂ ਗੰਢਾਂ ਦੇ ਉੱਤੇ ਯੂਰੀਆ, ਜੜ੍ਹਾਂ ਦੇ ਵਿੱਚ ਯੂਰੀਆ ਬਣ ਜਾਂਦਾ, ਹਵਾ ਚੋਂ ਲੈਂਦਾ ਇਹ। ਪਰ ਸਾਡੇ ਪੰਜਾਬ ਦੇ ਕਿਸਾਨ ਵੀਰ ਇੱਕ ਤਾਂ ਇਹਨੂੰ ਗਿੱਲਾ ਰੱਖਣਾ ਪਾਣੀ ਤੇ ਨਾਲ ਯੂਰੀਆ, ਤਾਂ ਕਿ ਫਟਾਫਟ ਵੱਡਾ ਹੋ ਜਾਵੇ ਤੇ ਫਟਾਫਟ ਕੱਟ ਕੇ ਪਸ਼ੂ ਨੂੰ ਪਾਈਏ, ਉਹਦੇ ਨੁਕਸਾਨ ਕੀ ਹੋ ਸਕਦੇ ਆ?
ਹਰ ਫਸਲ ਨੂੰ ਸੋਲਾਂ ਤੱਤਾਂ ਦੀ ਲੋੜ ਹੁੰਦੀ ਆ, ਖਾਸ ਕਰਕੇ ਚਾਰੇ ਵਾਲੀਆਂ ਫਸਲਾਂ, ਕਿਉਂਕਿ ਇਹਨਾਂ ਦੀ ਆਪਾਂ ਫੋਡਰ ਦੇ ਤੌਰ 'ਤੇ ਲੈਣੀ ਹੁੰਦੀ ਆ।
ਹੂੰ ਹੂੰ ਹੂੰ
ਇਹਨੂੰ ਸੋਲਾਂ ਤੱਤਾਂ ਨੂੰ ਗਾਹਾਂ ਪਸ਼ੂਆਂ ਨੂੰ ਸਾਡਿਆਂ ਨੂੰ ਮਿਲਣਾ ਹੁੰਦਾ, ਇਹਨਾਂ ਨੂੰ ਇਸ ਕਰਕੇ ਆਪਾਂ ਘੱਟੋ ਘੱਟ ਅਠਾਰਾਂ ਵੀਹ ਟਨ ਰੂੜੀ ਦੀ ਸਿਫਾਰਿਸ਼ ਕਰਦੇ ਹਾਂ ਵੀ ਬੀਜਣ ਵੇਲੇ ਪਾਈ ਜਾਵੇ, ਤਾਂ ਜੋ ਸਾਰੇ ਤੱਤ ਇਹਨੂੰ ਮਿਲ ਜਾਣ।
ਹੂੰ ਰੂੜੀ ਖਾਦ ਪਾਉਣੀ ਚਾਹੀਦੀ ਆ। ਹੂੰ
ਅਤੇ ਦੂਸਰੀ ਗੱਲ ਇਹ ਆ ਜਿਹੜੀ ਆਪਾਂ, ਕਿਉਂਕਿ ਜਿਵੇਂ ਤੁਸੀਂ ਪਾਣੀ ਦੀ ਵੱਧ ਜ਼ਿਕਰ ਕਰਿਆ, ਕਿਉਂਕਿ ਤਿੰਨ ਤੱਤ ਜਿਹੜੇ ਕਾਰਬਨ, ਹਾਈਡਰੋਜਨ, ਆਕਸੀਜਨ, ਉਹ ਜੜ੍ਹਾਂ 'ਚ ਹਵਾ ਰਾਹੀਂ ਮਿਲਦੇ ਆ।
ਹੂੰ ਹੂੰ
ਜੇ ਜੜ੍ਹਾਂ ਨੂੰ ਹਵਾ ਨਹੀਂ ਲੱਗੂ, ਏਅਰੇਸ਼ਨ ਦੀ ਪ੍ਰੋਬਲਮ ਆਉਂਦੀ ਆ ਜੜ੍ਹਾਂ 'ਚ, ਫਿਰ ਉਹਦੇ ਗਰੋਥ ਰੁਕਣੀ ਰੁਕਣੀ ਆ।
ਬਿਲਕੁਲ ਆਉਂਦੀ ਹੈ ਜੀ। ਹੂੰ
ਦੂਜੀ ਗੱਲ ਇਹ ਆ, ਜਦੋਂ ਆਪਾਂ ਯੂਰੀਆ ਜੇ ਬਰਸੀਮ ਨੂੰ ਉੱਤੇ ਪਾਵਾਂਗੇ ਤਾਂ ਉਹਦੇ ਨਾਲ ਕੀ ਹੈ, ਜਿਹੜੀ ਇਹਦੀਆਂ ਜੜ੍ਹਾਂ 'ਚ ਕੀਟਾਣੂ ਹੈਗੇ ਆ ਜਿਨ੍ਹਾਂ ਨੇ ਹਵਾ 'ਚੋਂ ਫਿਕਸ ਕਰਨੀ ਆ ਨਾਈਟ੍ਰੋਜਨ, ਉਹ ਇਨਐਕਟੀਵੇਟ ਹੋ ਜਾਂਦੇ, ਸੁਸਤ ਪੈ ਜਾਂਦੇ ਆ। ਜਦੋਂ ਉਹ ਸੁਸਤ ਪੈ ਗਏ, ਸਾਡੀ ਫਸਲ ਦਾ ਵਾਧਾ ਰੁਕ ਜਾਂਦਾ, ਕਿਉਂਕਿ ਕਿਸਾਨ ਭਰਾਵਾਂ ਦੇ ਮਨ 'ਚ ਕਿ ਬੈਠਿਆ ਹੋਇਆ ਮਨ 'ਚ ਵੀ ਯੂਰੀਆ ਪਾਓ, ਛੇਤੀ ਝਾੜ ਵਧਾਓ, ਮਤਲਬ ਫਸਲ ਦਾ ਵਾਧਾ ਜਿਹੜਾ ਉਹ ਵਾਧਾ ਦੇਖ ਕੇ ਜੱਟ ਖੁਸ਼ ਹੋ ਰਿਹਾ।
ਹੂੰ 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 ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ। ਕਿਸਾਨ ਵੀਰ ਆ ਜਿਹੜੇ ਉਹ ਯੂਰੀਆ ਪਾ ਦਿੰਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਹਵਾ ਵਿੱਚੋਂ ਨਾਈਟ੍ਰੋਜਨ ਲੈ ਕੇ ਫਿਕਸ ਕਰਨੀ ਆ ਥੱਲੇ ਜ਼ਮੀਨ ਦੇ ਵਿੱਚ ਇਹਨਾਂ ਨੇ ਨਾਈਟ੍ਰੋਜਨ, ਉਹ ਫਿਰ ਨਹੀਂ ਕਰਦੇ ਜਾਂ ਫਿਰ ਉਹ ਘੱਟ ਕਰਦੇ ਆ। ਸੋ ਇੱਥੇ ਆਪਾਂ ਕਿਸਾਨ ਵੀਰਾਂ ਨੂੰ ਇਹ ਵਾਧੂ ਯੂਰੀਏ ਦੇ ਨੁਕਸਾਨ ਬਾਰੇ ਥੋੜ੍ਹਾ ਜਿਹਾ ਜ਼ਰੂਰ ਦੱਸੀਏ, ਤਾਂ ਕਿ ਕਿਉਂਕਿ ਹੁਣ ਤਾਂ ਫਸਲ ਆ ਜਿਹੜੀ ਅਜੇ ਸ਼ੁਰੂਆਤ ਹੀ ਆ, ਇਹ ਅੱਗੇ ਮਾਰਚ ਤੱਕ ਚੱਲਣੀ ਆ, ਤੇ ਇਹਦੇ ਸੰਬੰਧੀ ਆਪਾਂ ਉਹਨਾਂ ਦੇ ਨੁਕਸਾਨ ਬਾਰੇ ਜ਼ਰੂਰ ਦੱਸੀਏ ਵੱਧ ਯੂਰੀਆ ਪਾਉਣ ਦੇ।
ਯੂਰੀਆ ਆਪਾਂ ਜ਼ਿਆਦਾ ਪਾਵਾਂਗੇ ਤਾਂ ਜਿਹੜੀ ਫਸਲ ਦੇ ਵਿੱਚ ਜੇ ਨਾਈਟ੍ਰੇਟ ਵੱਧ ਆ ਜਾਊਗਾ ਤਾਂ ਉਹਦੇ ਨਾਲ ਅਲਟੀਮੇਟਲੀ ਸਾਡੇ ਡੰਗਰਾਂ ਨੂੰ ਜ਼ਹਿਰਵਾ ਹੋਣ ਦਾ ਖਤਰਾ ਹੁੰਦਾ।
ਹਾਂ, ਓ
ਡੰਗਰ ਦੀ ਇੱਕ ਲਿਮਟ ਆ, ਉਹਨੂੰ ਆਪਾਂ ਦੋ ਹਜ਼ਾਰ ਪੀ ਪੀ ਐਮ ਕਹਿੰਦੇ ਆ, ਵੀ ਦੋ ਹਜ਼ਾਰ ਪੀ ਪੀ ਐਮ ਤੋਂ ਵੱਧ ਜੇ ਫਸਲ 'ਚ ਯੂਰੀਆ ਆਉਂਦਾ ਹੋਵੇ ਤਾਂ ਉਹ ਸਾਡੇ ਡੰਗਰ ਬਿਮਾਰ ਹੋ ਕੇ ਕਈ ਵਾਰੀ ਤਾਂ ਮਤਲਬ ਨੁਕਸਾਨ ਹੋਣ ਦਾ ਵੀ ਡਰ ਹੁੰਦਾ।
ਹੂੰ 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 ਹੂੰ
ਥੋੜ੍ਹੇ ਚਿਰ ਪਹਿਲਾਂ ਤੁਸੀਂ ਦੇਖਿਆ ਹੋਣਾ ਦਹਿੜੂ ਪਿੰਡ 'ਚ ਚਾਲੀ ਪੰਜਾਹ ਮੱਝਾਂ ਦਾ ਨੁਕਸਾਨ ਹੋਇਆ, ਤਾਂ ਉਹ ਸੌਣੀ ਵਾਲੀ ਫਸਲ ਸੀ ਭਾਵੇਂ, ਉਹਦੇ ਵਿੱਚ ਨਾਈਟ੍ਰੇਟ ਪੁਆਇਜ਼ਨਿੰਗ ਦਾ ਹੀ ਮੁੱਖ ਆ ਰਿਹਾ ਸੀ ਕੇਸ।
ਹੂੰ ਕੇਸ ਸੀ ਉਹ। ਹੂੰ ਕਿਸਾਨ ਵੀਰੋ, ਦੇਖੋ ਡਾਕਟਰ ਸਾਹਿਬ ਨੇ ਦੱਸਿਆ ਆਪਾਂ ਨੂੰ ਕਿ ਜੇ ਅਸੀਂ ਵਧੇਰੇ ਨਾਈਟ੍ਰੋਜਨ ਪਾਵਾਂਗੇ ਤਾਂ ਨਾਈਟ੍ਰੇਟ ਫਾਰਮ ਦੇ ਵਿੱਚ ਆ ਜਿਹੜਾ ਯੂਰੀਆ ਬਦਲ ਜਾਂਦਾ। ਜਦੋਂ ਅਸੀਂ ਪਸ਼ੂ ਨੂੰ ਉਹ ਪਾਉਂਦੇ ਹਾਂ ਤਾਂ ਉਹ ਪਸ਼ੂ ਦੇ ਅੰਦਰ ਜ਼ਹਿਰਵਾਦ ਪੈਦਾ ਕਰ ਦਿੰਦਾ, ਜਿਹਦੇ ਨਾਲ ਪਸ਼ੂ ਦੀ ਮੌਤ ਵੀ ਹੋ ਸਕਦੀ ਹੈ। ਸੋ ਆਪਾਂ ਜਿੰਨੀ ਸਿਫਾਰਸ਼ ਮਾਤਰਾ ਦੇ ਵਿੱਚ ਯੂਰੀਆ ਉਨਾ ਹੀ ਪਾਉਣਾ ਆ, ਆਪਾਂ ਬਹੁਤਾ ਯੂਰੀਆ ਇਹਨੂੰ ਨਹੀਂ ਪਾਉਣਾ। ਫਲੀਦਾਰ ਫਸਲ ਹੈ, ਆਪਣੇ ਆਪ ਹੀ ਵੱਡੀ ਹੋਊਗੀ। ਡਾਕਟਰ ਸਾਹਿਬ, ਕਮਰਸ਼ੀਅਲ ਪੱਧਰ 'ਤੇ ਜਿਹਨਾਂ ਵੀਰਾਂ ਨੇ ਇਹ ਖੇਤੀ ਕੀਤੀ ਹੋਈ ਹੈ ਨਾ, ਕਿਉਂਕਿ ਸ਼ਹਿਰਾਂ ਦੇ ਨੇੜੇ ਨੇੜੇ ਜਿਹੜੇ ਡੇਅਰੀ ਫਾਰਮ ਨੇ ਉਹਨਾਂ ਨੂੰ ਸਪਲਾਈ ਸਾਡੇ ਕਿਸਾਨ ਵੀਰ ਕਰਦੇ ਆ ਇਹ ਚਾਰਾ ਜਿਹੜਾ ਜ਼ਿਆਦਾਤਰ ਬਰਸੀਮ, ਉਹ ਜ਼ਿਆਦਾ ਝਾੜ ਲੈਣ ਦੀ ਚੱਕਰ ਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਿਆ ਪਹਿਲਾਂ ਵੀ ਕਿ ਉਹ ਯੂਰੀਆ ਵੱਧ ਪਾਉਂਦੇ ਆ ਤੇ ਪਾਣੀ ਨਾਲੋਂ ਗਿੱਲਾ ਹੀ ਰੱਖਦੇ ਆ।
ਹਾਂਜੀ ਹਾਂਜੀ।
ਵਧੇਰੇ ਪਾਣੀ ਦਾ ਵੀ ਆਪਾਂ ਨੁਕਸਾਨ ਕਿਸਾਨ ਵੀਰਾਂ ਨੂੰ ਦੱਸੀਏ।
ਜਦੋਂ ਪਾਣੀ ਜ਼ਿਆਦਾ ਲੱਗਿਆ ਹੋਊ, ਲੌਜਿੰਗ ਹੁੰਦੀ ਆ, ਤੇ ਕਿਉਂਕਿ ਰੁੱਤ ਠੰਡ ਦੀ ਆ, ਖਾਸ ਕਰਕੇ ਗਾਹਾਂ ਦਸੰਬਰ ਜਨਵਰੀ ਦਾ ਮਹੀਨਾ ਜਦੋਂ ਜਦੋਂ ਉੱਤੋਂ ਠੰਡ ਪੈ ਰਹੀ ਹੁੰਦੀ ਆ ਜਾਂ ਕੋਰਾ ਪੈਣ ਦਾ ਡਰ ਹੁੰਦਾ, ਪਤਲਾ ਪਾਣੀ ਤਾਂ ਫਸਲ ਨੂੰ ਫਾਇਦੇ ਦਿੰਦਾ ਕਿਉਂਕਿ ਉਹਦਾ ਆਪਦਾ ਟੈਂਪਰੇਚਰ ਵਧਾਉਣਾ ਧਰਤੀ ਦਾ, ਉਦੋਂ ਠੰਡ ਤੋਂ ਬਚਾਉਂਦਾ।
ਹੂੰ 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 ਹੂੰ
ਲੇਕਿਨ ਜਦੋਂ ਪਾਣੀ ਜ਼ਿਆਦਾ ਲਾਵਾਂਗੇ ਆਪਾਂ ਜਾਂ ਪਾਣੀ ਖੜਾ ਹੋਊ, ਫਿਰ ਉਹਦਾ ਨੈਗੇਟਿਵ ਇਫੈਕਟ ਹੁੰਦਾ, ਕਿਉਂਕਿ ਪਾਣੀ ਖੜ੍ਹਨ ਨਾਲ ਠੰਡਾ ਹੋਣ ਨਾਲ ਫਸਲ 'ਤੇ ਹੋਰ ਮਾੜਾ ਅਸਰ ਪੈਣਾ, ਕਿਉਂਕਿ ਆਪਾਂ ਪੱਠੇ ਲੈਣੇ ਆ, ਪਾਣੀ ਖੜਾ ਹੋਊ ਫਸਲ ਦਾ ਰੁਕਾਵਟ ਹੋਣੀ ਆ ਵਾਧੇ 'ਚ, ਅਤੇ ਰੁਕਾਵਟ ਹੋਣ ਦੇ ਨਾਲ ਸਾਡਾ ਨੁਕਸਾਨ ਹੋਣਾ, ਪੱਠੇ ਘੱਟ ਮਿਲਣਗੇ ਸਾਨੂੰ, ਵੱਧ ਨਹੀਂ ਮਿਲਣਗੇ ਵੱਧ ਪਾਣੀ ਲਾਉਣ ਨਾਲ।
ਹੂੰ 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 ਕਹਿਣ ਦਾ ਭਾਵ ਇਹੀ ਹੈ ਜੀ ਕਿ ਜਿਵੇਂ ਬੋਲ ਦੇ ਵਿੱਚ ਹਵਾ ਭਰੀ ਹੁੰਦੀ ਹੈ ਨਾ, ਜੇ ਆਪਾਂ ਪਾਣੀ ਵੱਧ ਲਾਈ ਜਾਈਏ ਤੇ ਨਾਲੇ ਲਾਈ ਜਾਈਏ ਯੂਰੀਆ, ਤੇ ਉਹ ਇੱਕਦਮ ਬੂਟਾ ਵੱਡਾ ਜ਼ਰੂਰ ਹੋ ਜਾਂਦਾ, ਪਰ ਉਹਦੇ ਵਿੱਚ ਹੈ ਕੁਛ ਨਹੀਂ ਵੀਰੋ। ਆਪਾਂ ਨੂੰ ਚਾਹੀਦਾ ਸੁੱਕੇ ਦੇ ਵਿੱਚ ਪਤਲਾ ਪਾਣੀ ਲਾ ਕੇ ਵਧੀਆ ਚਾਰਾ, ਸੋਲਿਡ ਚਾਰਾ ਪੈਦਾ ਕਰੀਏ, ਹਵਾ ਭਰੀ ਹੋਈ ਵਾਲਾ ਨਹੀਂ। ਬੂਟੇ ਦੇ ਵਿੱਚ ਐਵੇਂ ਹੀ ਜੇ ਉਹਨੇ ਵੱਧ ਗਿਆ ਤੇ ਉਹਦੇ ਵਿੱਚ ਹੈ ਜਾਨ ਕੁਛ ਨਹੀਂ ਹੈ, ਸੋ ਫਿਰ ਪਸ਼ੂ ਨੂੰ ਬਿਮਾਰ ਕਰਨ ਵਾਲੀ ਗੱਲ ਹੈ। ਆਪਾਂ ਇਹਦੇ 'ਤੇ ਜ਼ਰੂਰ ਧਿਆਨ ਦਈਏ, ਕਿਉਂਕਿ ਅਜੇ ਆਪਣੇ ਕੋਲ ਬਹੁਤ ਲੰਬਾ ਸਮਾਂ ਇਹ ਬਰਸੀਮ ਜਿਹੜਾ ਚੱਲਣਾ। ਡਾਕਟਰ ਸਾਹਿਬ, ਇਸ ਤੋਂ ਬਾਅਦ ਆ ਜਾਂਦਾ ਜਵੀ। ਸਾਡੇ ਕੋਲ ਜਵੀ ਚਾਰਾ ਇਸ ਵੇਲੇ ਕਿਸਾਨ ਵੀਰਾਂ ਨੇ ਆਪਣੇ ਖੇਤਾਂ ਦੇ ਵਿੱਚ ਬਹੁਤਿਆਂ ਨੇ। ਇਸ ਤੋਂ ਬਾਅਦ ਮੇਲਾ ਨੈਕਸਟ ਚਾਰਾ ਉਹੀ ਹੈ, ਜਵੀ ਲਾਈ ਹੋਈ ਹੈ।
ਹਾਂਜੀ ਹਾਂਜੀ।
ਉਹਦੇ ਬਾਰੇ ਵੀ ਥੋੜ੍ਹਾ ਸਾਡੇ ਕਿਸਾਨ ਵੀਰਾਂ ਨੂੰ ਆਪਾਂ ਦੱਸੀਏ ਕਿ ਕੀ ਕੁਛ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਿਵੇਂ ਆਪਰੇਸ਼ਨ ਕਰਨੇ ਆ।
ਚੌਹਾਨ ਸਾਹਿਬ, ਆਪਾਂ ਦੁੱਧ ਨੂੰ ਆਪਣੇ ਬਾਣੀ 'ਚ ਵੀ ਅੰਮ੍ਰਿਤ ਦਾ ਦਰਜਾ ਦਿੱਤਾ ਹੋਇਆ, ਕਿਉਂਕਿ ਅੰਮ੍ਰਿਤ ਦਾ ਦਰਜਾ ਮੇਰੇ ਖਿਆਲ 'ਚ ਵੀ ਇਸ ਕਰਕੇ ਆ ਕਿਉਂਕਿ ਉਹਦੇ ਵਿੱਚ ਸਾਰੇ ਤੱਤ ਆ ਜਿਹੜੇ ਸਾਡੇ ਸਰੀਰਕ ਵਾਧੇ ਲਈ ਜ਼ਰੂਰੀ ਹੁੰਦੇ ਆ, ਪਰ ਉਹ ਸਾਰੇ ਤੱਤ ਡੰਗਰ ਨੂੰ ਵੀ ਸਾਨੂੰ ਬਾਹਰੋਂ ਹੀ ਦੇਣੇ ਪੈਂਦੇ ਆ, ਤਾਂ ਹੀ ਉਹਨੇ ਸਾਨੂੰ ਇਹ ਦੁੱਧ ਬਣਾ ਕੇ ਦੇਣਾ।
ਜੀ ਜੀ। ਹੂੰ ਹੂੰ
ਉਹ ਜਿਹੜੇ ਛੇ ਤੱਤ ਜ਼ਰੂਰੀ ਆ, ਉਹਨਾਂ ਦੇ ਵਿੱਚੋਂ ਦੋ ਤੱਤ ਜਿਹੜੇ ਪ੍ਰੋਟੀਨ ਤੇ ਕਾਰਬੋਹਾਈਡਰੇਟ ਆ, ਉਹ ਡੰਗਰ ਨੂੰ ਦੁੱਧ ਦੇਣ ਲਈ ਜ਼ਿਆਦਾ ਚਾਹੀਦੇ ਹੁੰਦੇ ਆ।
ਹੂੰ ਹੂੰ
ਉਹ ਦੋਨੇ ਤੱਤ ਆ ਜਿਹੜੇ ਸਾਡੇ ਕੋਲ ਦੋ ਤਰ੍ਹਾਂ ਦੇ ਚਾਰੇ ਨੇ, ਇੱਕ ਫਲੀਦਾਰ ਆ, ਇੱਕ ਗੈਰ ਫਲੀਦਾਰ ਆ। ਜਿਹੜਾ ਬਰਸੀਮ ਆ, ਇਹ ਫਲੀਦਾਰ ਚਾਰਾ ਜਿਹਦੇ ਬਾਰੇ ਆਪਾਂ ਗੱਲ ਕੀਤੀ ਆ, ਇਹਦੇ ਵਿੱਚੋਂ ਸਾਡੇ ਪਸ਼ੂਆਂ ਨੂੰ ਪ੍ਰੋਟੀਨ ਮਿਲਣੀ ਆ।
ਹੂੰ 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 ਹੂੰ
ਜੇ ਅਸੀਂ ਇੱਥੋਂ ਪ੍ਰੋਟੀਨ ਨਹੀਂ ਦੇਵਾਂਗੇ ਤਾਂ ਸਾਨੂੰ ਖਲਾਂ ਪਾਉਣੀਆਂ ਪੈਣੀਆਂ ਵੱਧ, ਖਲਾਂ ਜਦ ਵੱਧ ਪਾਵਾਂਗੇ, ਸਾਡਾ ਜਿਹੜਾ ਦੁੱਧ ਪੈਦਾ ਕਰਨ ਦਾ ਖਰਚਾ ਵਧੂਗਾ, ਫਿਰ ਇਸੇ ਇਸੇ ਕਰਕੇ ਸਾਡੇ ਮੁਨਾਫਾ ਘਟੂਗਾ।
ਹਾਂ। ਹੂੰ
ਅਤੇ ਜਿਹੜੀ ਜਵੀਂ ਆ, ਜਵੀਂ ਦੇ ਵਿੱਚੋਂ ਡੰਗਰ ਨੂੰ ਕਾਰਬੋਹਾਈਡਰੇਟ ਤਾਕਤ ਮਿਲਣੀ ਆ। ਤਾਕਤ ਦੇ ਸਿਰ 'ਤੇ ਡੰਗਰ ਨੇ ਜਿਹੜਾ ਸਾਰਾ ਆਪਦਾ ਖਾਧਾ ਪੀਤਾ ਹਜ਼ਮ ਕਰਨਾ, ਜਿਹੜੀ ਬਰਸੀਮ ਚੋਂ ਵੀ ਪ੍ਰੋਟੀਨ ਲੈਣੀ ਆ ਜਾਂ ਬਰਸੀਮ ਨੂੰ ਹਜ਼ਮ ਕਰਨਾ, ਉਹਦੇ ਲਈ ਵੀ ਤਾਕਤ ਦੀ ਲੋੜ ਹੁੰਦੀ ਆ। ਅਤੇ ਬਾਕੀ ਜਿਹੜਾ ਦੁੱਧ ਦੇਣਾ ਉਹਦੇ ਲਈ ਤਾਕਤ ਦੀ ਲੋੜ ਆ, ਉਹ ਉਹ ਸਾਨੂੰ ਜਵੀਂ ਤੋਂ ਮਿਲਣੀ ਆ।
ਹੂੰ
ਅਸੀਂ ਕਹਿੰਦੇ ਆ ਵੀ ਸਾਡੇ ਪਸ਼ੂਆਂ ਨੂੰ ਸੰਤੁਲਿਤ ਹਰਾ ਚਾਰਾ ਦੇਣਾ ਚਾਹੀਦਾ।
ਹੂੰ
ਸੰਤੁਲਨ ਤੋਂ ਮੇਰਾ ਭਾਵ ਆ ਜਿਹੜਾ ਵੀ ਜਿਹਦੇ ਵਿੱਚ ਫਲੀਦਾਰ ਅਤੇ ਗੈਰ ਫਲੀਦਾਰ ਦਾ ਸਹੀ ਮਿਸ਼ਰਣ ਹੋਵੇ, ਜਾਂ ਇਉਂ ਕਹਿ ਲਈਏ ਵੀ ਇੱਕ ਡੰਗਰ ਆ ਜਿਹੜਾ ਉਹਨੂੰ ਅਸੀਂ ਕਹਿੰਦੇ ਵੀ ਉਹ ਢਿੱਡ ਭਰ ਕੇ ਖਿਲਾਉਣ ਲਈ ਚਾਲੀ ਤੋਂ ਪੰਜਾਹ ਕਿੱਲੋ ਹਰਾ ਚਾਰੇ ਦੀ ਲੋੜ ਹੁੰਦੀ ਆ।
ਹੂੰ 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 ਬਿਲਕੁਲ ਬਿਲਕੁਲ ਜੀ।
ਜਿਹੜਾ ਚਾਲੀ ਤੋਂ ਪੰਜਾਹ ਕਿੱਲੋ ਆ, ਉਹ ਸੱਠ ਚਾਲੀ ਦੀ ਰੇਸ਼ੋ 'ਚ ਆਮ ਤੌਰ 'ਤੇ ਹੋਣਾ ਚਾਹੀਦਾ, ਵੀ ਸੱਠ ਪਰਸੈਂਟ ਗੈਰ ਫਲੀਦਾਰ ਅਤੇ ਚਾਲੀ ਪਰਸੈਂਟ ਫਲੀਦਾਰ।
ਹੂੰ
ਜਾਂ ਇਉਂ ਕਹਿ ਲਈਏ ਵੀ ਜਿਹੜਾ ਪੱਚੀ ਤੀਹ ਕਿੱਲੋ ਜਮੀ ਦਾ ਚਾਰਾ ਹੋਣਾ ਚਾਹੀਦਾ ਅਤੇ ਪੰਦਰਾਂ ਵੀਹ ਕਿੱਲੋ ਬਰਸੀਮ ਦਾ ਚਾਰਾ ਹੋਣਾ ਚਾਹੀਦਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਇਹ ਦੋਨੇ ਜ਼ਰੂਰੀ ਨੇ, ਨਹੀਂ ਫਿਰ ਜੇ ਇਕੱਲਾ ਬਰਸੀਮ ਹੋਊ ਤਾਂ ਡੰਗਰ ਮੋਕ ਮਾਰਦੇ ਆ, ਆਪਾਂ ਦੇਖਦੇ ਹੀ ਹਾਂ ਮੋਕ ਮਾਰਦੇ ਆ, ਅਤੇ ਕਿਉਂਕਿ ਅੱਸੀ ਪਰਸੈਂਟ ਤੋਂ ਉੱਤੇ ਪਾਣੀ ਹੁੰਦਾ ਬਰਸੀਮ 'ਚ, ਅਤੇ ਸਾਡਾ ਦੁੱਧ ਵੀ ਘਟੂਗਾ ਅਤੇ ਡੰਗਰਾਂ ਦੀ ਸਿਹਤ ਵੀ ਮਾੜੀ ਹੋਊਗੀ।
ਹੂੰ ਹੂੰ ਕਿਸਾਨ ਵੀਰੋ, ਦੇਖੋ ਡਾਕਟਰ ਸਾਹਿਬ ਨੇ ਆਪਾਂ ਨੂੰ ਬੜੇ ਵਿਸਥਾਰ ਨਾਲ ਦੱਸਿਆ ਕਿ ਸਾਨੂੰ ਫਲੀਦਾਰ ਤੇ ਗੈਰ ਫਲੀਦਾਰ ਮਿਕਸ ਕਰਕੇ ਹੀ ਪਾਉਣੇ ਚਾਹੀਦੇ ਆ ਚਾਰੇ, ਕਿਉਂਕਿ ਪ੍ਰੋਟੀਨ ਆਪਣੀ ਥਾਂ ਤੇ ਜਿਹੜੀ ਬਰਸੀਮ ਚੋਂ ਮਿਲਣੀ ਆ ਤੇ ਜਿਹੜੀ ਕਾਰਬੋਹਾਈਡਰੇਟਸ ਆ ਉਹ ਸਾਨੂੰ ਜਵੀ ਚੋਂ ਮਿਲਣੇ ਆ, ਇਸ ਲਈ ਦੋਨਾਂ ਦਾ ਮਿਸ਼ਰਣ ਬਣਾ ਕੇ ਸਾਨੂੰ ਪਸ਼ੂਆਂ ਨੂੰ ਪਾਉਣਾ ਚਾਹੀਦਾ ਆ। ਡਾਕਟਰ ਸਾਹਿਬ, ਆਪਾਂ ਬਰਸੀਮ ਦੇ ਖੇਤ ਦੇ ਵਿੱਚ ਹੀ ਬੈਠੇ ਆ, ਇੱਥੇ ਕਈ ਨਾ ਦੇਖਿਆ ਮੈਂ ਬੂਟੇ ਲਾਲ ਜੇ ਹੋਏ ਪਏ ਆ, ਇਹ ਲਾਲ ਜੇ ਪੱਤੇ ਕਿਉਂ ਹੋਏ ਹੁੰਦੇ ਆ, ਥੋੜ੍ਹਾ ਜਿਹਾ ਇਹਦੇ ਬਾਰੇ ਵੀ ਵਿਸਥਾਰ ਨਾਲ ਦੱਸੋ।
ਚੌਹਾਨ ਸਾਹਿਬ, ਆਪਾਂ ਪਹਿਲਾਂ ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਹਰ ਫਸਲ ਨੂੰ ਸੋਲਾਂ ਤੱਤਾਂ ਦੀ ਲੋੜ ਆ, ਅਤੇ ਜਿਹੜੇ ਦਸ ਛੇ ਤੱਤ ਆ ਵੱਡੇ, ਜਿਵੇਂ ਕਹਿ ਲਈਏ ਕਾਰਬਨ, ਹਾਈਡਰੋਜਨ ਅਤੇ ਆਕਸੀਜਨ, ਇਹ ਹਵਾ ਪਾਣੀ 'ਚੋਂ ਮਿਲਦੇ ਰਹਿੰਦੇ ਆ, ਅਤੇ ਤਿੰਨ ਜਿਹੜੇ ਛੋਟੇ ਹੋਰ ਨੇ ਉਹ ਆਪਾਂ ਆਮ ਤੌਰ 'ਤੇ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼ ਇਹ ਪਾਉਣ ਦੀ ਕੋਸ਼ਿਸ਼ ਕਰਦੇ ਆ।
ਹੂੰ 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 ਹਾਂਜੀ ਹਾਂਜੀ ਬਿਲਕੁਲ। ਹਾਂ ਹਾਂ। ਹੂੰ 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 ਬਿਲਕੁਲ ਬਿਲਕੁਲ।
ਦਸ ਤੱਤਾਂ ਦੀ ਜਿਹੜੀ ਘਾਟ ਆ, ਉਹ ਘਾਟ ਆਉਣ 'ਤੇ ਆਪਾਂ ਆਮ ਤੌਰ 'ਤੇ ਉਹਦਾ ਇਲਾਜ ਕਰਦੇ ਆ।
ਹਾਂ ਬਿਲਕੁਲ।
ਜਿਹੜੇ ਜਿਹੜਾ ਆਪਣਾ ਪੰਜਾਬ ਦੀ ਸੋਇਲ ਆ, ਖਾਸ ਕਰਕੇ ਮਾਲਵਾ ਰੀਜਨ ਦੀ, ਇਹ ਰੇਤਲੀ ਜ਼ਮੀਨ ਆ।
ਹੂੰ ਹੂੰ ਹਾਂ।
ਰੇਤਲੀ ਜ਼ਮੀਨ 'ਚ ਮੈਗਨੀਜ਼ ਦੀ ਘਾਟ ਆਉਂਦੀ ਆ, ਮੈਗਨੀਸ਼ੀਅਮ ਦੀ।
ਅੱਛਾ ਜੀ।
ਉਹ ਮੈਗਨੀਜ਼ ਦੀ ਘਾਟ ਨਾਲ ਜਦੋਂ ਇਹ ਫ ਬਰਸੀਮ ਦੇ ਤੇ ਝਾੜ ਵੀ ਘਟਣਾ ਅਤੇ ਫਸਲ ਨੇ ਰੁਕਿਆ ਵੀ ਰਹਿਣਾ।
ਹਾਂ।
ਜਦੋਂ ਹੁਣ ਇਹਦੇ ਇਲਾਜ ਲਈ ਆਪਾਂ ਆਮ ਤੌਰ 'ਤੇ ਕੀ ਕਰਦੇ ਹਾਂ, ਜਦੋਂ ਪਹਿਲੀ ਕਟਾਈ ਕੀਤੀ ਜਾਂਦੀ ਆ ਤਾਂ ਉਸ ਤੋਂ ਬਾਅਦ ਇਹਦੇ ਦੂਜੇ ਹਫ਼ਤੇ ਦੇ ਵਿੱਚ ਮੈਗਨੀਜ਼ ਸਲਫੇਟ ਦੀ ਇੱਕ ਕਿਲੋ ਸੌ ਲੀਟਰ ਪਾਣੀ 'ਚ ਪਾ ਕੇ ਸਪਰੇਅ ਕਰਦੇ ਆ, ਤਾਂ ਜੋ ਸੈਕਿੰਡ ਕਟਾਈ 'ਚ ਉਹਦੀ ਘਾਟ ਨਾ ਆਵੇ।
ਸਪਰੇਅ ਕਰਨੀ ਬਹੁਤ ਜ਼ਰੂਰੀ ਆ। ਦੇਖੋ ਡਾਕਟਰ ਸਾਹਿਬ, ਹਾੜ੍ਹੀ ਦੀਆਂ ਫਸਲਾਂ ਦੇ ਵਿੱਚ ਨਾ ਇਹ ਤਕਰੀਬਨ ਸਾਰੀਆਂ ਨੂੰ ਮੈਗਨੀਜ਼ ਦੀ ਘਾਟ ਆਉਂਦੀ ਹੈ।
ਹਾਂਜੀ ਹਾਂਜੀ
ਕਿਸਾਨ ਵੀਰ, ਉਹੀ ਹਾਲ ਕਣਕ ਦੇ ਵਿੱਚ ਵੀ ਹੁੰਦਾ, ਕਈ ਵਾਰੀ ਪੱਤੇ ਜਾਮਣੇ ਜਿਹੇ ਹੋ ਜਾਂਦੇ ਆ। ਸੋ ਮੈਂਗਨੀਜ਼ ਦੀ ਘਾਟ ਆ ਜਿਹੜੀ ਉਹ ਦੂਰ ਕਰਨ ਲਈ ਇੱਕ ਕਿਲੋ ਮੈਂਗਨੀਜ਼ ਸਲਫੇਟ ਡਾਕਟਰ ਸਾਹਿਬ ਨੇ ਦੱਸਿਆ ਕਿ ਸੌ ਤੋਂ ਡੇਢ ਸੌ ਲੀਟਰ ਪਾਣੀ 'ਚ ਘੋਲ ਕੇ ਆਪਾਂ ਛਿੜਕਾਅ ਕਰਨਾ, ਤਾਂ ਇਹ ਜਾਮਣੀ ਜਿਹੇ ਪੱਤੇ ਜਿਹੜੇ ਬਰਸੀਮ ਦੇ ਸਾਨੂੰ ਖੇਤ ਦੇ ਵਿੱਚ ਨਜ਼ਰ ਆਉਂਦੇ ਆ, ਇਹ ਠੀਕ ਹੋ ਜਾਣਗੇ, ਜਿਹੜੇ ਕਿ ਨਾ ਠੀਕ ਕੀਤੇ ਤਾਂ ਪਸ਼ੂਆਂ ਲਈ ਘਾਤਕ ਹੋ ਸਕਦੇ ਆ। ਸੋ ਇਸ ਤੋਂ ਬਾਅਦ ਅੱਗੇ ਤੁਸੀਂ ਦੱਸਿਆ ਸੀ ਇੱਕ ਹੋਰ ਰਾਈ ਘਾਹ ਆ, ਕਾਫੀ ਕਿਸਾਨ ਵੀਰਾਂ ਨੇ ਬੀਜਿਆ ਹੋਇਆ, ਉਹ ਵੀ ਇੱਕ ਨਵਾਂ ਚਾਰਾ ਆ, ਨਵਾਂ ਤਾਂ ਨਹੀਂ ਕਹਿ ਸਕਦੇ, ਬਹੁਤ ਪੁਰਾਣਾ, ਪਰ ਕਿਸਾਨ ਵੀਰਾਂ ਨੂੰ ਬੀਜਦੇ ਬੜਾ ਘੱਟ ਆ।
ਉਹਦੇ ਬਾਰੇ ਵੀ ਥੋੜ੍ਹਾ ਦੱਸੋ।
ਚੌਹਾਨ ਸਾਹਿਬ, ਜਿਹੜਾ ਤੁਸੀਂ ਰਾਈਕਾ ਦੀ ਗੱਲ ਕਰੀ ਆ, ਪ੍ਰਾਈਵੇਟ ਜਿਹੜੇ ਕਈ ਵੀ ਦੁਕਾਨਦਾਰ ਆ ਜਾਂ ਕੰਪਨੀਆਂ ਵਾਲੇ ਉਹਨੂੰ ਮੱਖਣ ਘਾਹ ਦੇ ਤੌਰ 'ਤੇ ਕਹਿ ਕੇ ਮਹਿੰਗੇ ਰੇਟ 'ਤੇ ਵੇਚੀ ਜਾਂਦੇ ਆ, ਲੇਕਿਨ ਯੂਨੀਵਰਸਿਟੀ ਵੱਲੋਂ ਹੁਣ ਪੰਜਾਬ ਰਾਈਗ੍ਰਾਸ ਨੰਬਰ ਦੋ ਦੀ ਵੈਰਾਈਟੀ ਵੀ ਰਿਲੀਜ਼ ਕੀਤੀ ਹੈ ਕਿਤੇ।
ਕਹਿ ਕੇ ਬੀਜਦੇ। ਜੀ ਜੀ ਜੀ। ਹੂੰ
ਪਹਿਲਾਂ ਇੱਕੋ ਹੀ ਵੈਰਾਈਟੀ ਪੰਜਾਬ ਰਾਈਗ੍ਰਾਸ ਨੰਬਰ ਵਨ ਜਿਹੜਾ ਉਹ ਇੰਗਲੈਂਡ ਤੋਂ ਲਿਆ ਕੇ ਸਿਲੈਕਸ਼ਨ ਕਰੀ ਹੋਈ ਸੀ, ਕਿਉਂਕਿ ਸਿਆਲਾਂ 'ਚ ਇਹ ਠੰਡ 'ਚ ਦਬਦਾ ਨਹੀਂ।
ਹੂੰ
ਜਿਸ ਤਰ੍ਹਾਂ ਆਪਾਂ ਪਹਿਲਾਂ ਬਰਸੀਮ ਦੀ ਗੱਲ ਕਰੀ ਆ, ਇਹ ਬਹੁਤ ਜ਼ਿਆਦਾ ਹੁੰਦਾ ਰਹਿੰਦਾ ਠੰਡ 'ਚ, ਬਰਸੀਮ ਨੇ ਦਬਣਾ ਹੁੰਦਾ।
ਹੂੰ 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 ਹੂੰ
ਦੂਸਰੇ ਪਾਸੇ ਆਪਾਂ ਜਿਹੜੀ ਬੈਲੈਂਸ ਦੀ ਗੱਲ ਕਰੀ ਆ, ਜੇ ਇਹਨੂੰ ਆਪਾਂ ਬਰਸੀਮ ਦੇ ਵਿੱਚ ਵੀ ਦੋ ਕਿੱਲੋ ਦੇ ਤੌਰ 'ਤੇ ਪਾ ਲਈਏ ਕਿੱਲੇ ਮਗਰ, ਤਾਂ ਜਿਹੜੀ ਆਪਾਂ ਸੰਤੁਲਨ ਦੀ ਗੱਲ ਕਰਦੇ ਹਾਂ, ਆਮ ਤੌਰ 'ਤੇ ਸਾਡੇ ਜ਼ਿਮੀਂਦਾਰਾਂ ਦੀ ਪ੍ਰੈਕਟਿਸ ਆ ਵੀ ਸਰ੍ਹੋਂ ਜਵੀਂ ਬਰਸੀਮ ਦੇ ਵਿੱਚ ਰਲਾ ਕੇ ਬੀਜਿਆ ਜਾਂਦਾ।
ਹੂੰ
ਉਹਦਾ ਮਕਸਦ ਸਿਰਫ ਇਹ ਸੀ ਵੀ ਪਹਿਲਾਂ ਕਟਾਈ ਜਾਂ ਦੂਜੀ ਕਟਾਈ ਜਮੀ ਜਾਂਦੀ ਆ ਅਤੇ ਪਹਿ ਦੋ ਵੱਧ ਕਟਾਈਆਂ ਹੋ ਜਾਣ ਜਾਂ ਸਾਨੂੰ ਪੱਠੇ ਵੱਧ ਮਿਲ ਜਾਣ। ਪਰ ਜਿਹੜਾ ਰਾਈਕਾ ਵਾ ਉਹ ਪੰਜੇ ਲਓ ਨਾਲ ਜਾਂਦਾ ਬਰਸੀਮ ਦੇ, ਜਾਂ ਪੰਜੇ ਲਓ ਨਾਲ ਜਾਂਦਾ ਕੋਰੇ 'ਚ ਸਿਆ- ਦਸੰਬਰ ਜਨਵਰੀ ਦੇ ਮਹੀਨਿਆਂ 'ਚ ਦਬਦਾ ਨਹੀਂ, ਇਸ ਕਰਕੇ ਸਾਨੂੰ ਝਾੜ ਦੀ ਨਹੀਂ ਪ੍ਰੋਬਲਮ ਆਉਂਦੀ, ਮਿਲਦਾ ਰਹਿੰਦਾ।
ਬਿਲਕੁਲ ਤੁਹਾਡੀ ਗੱਲ ਠੀਕ ਆ। ਹੂੰ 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 ਹੂੰ
ਦੂਸਰਾ ਬੈਲੈਂਸ ਬਣਦਾ, ਤੁਹਾਨੂੰ ਦੱਸਿਆ ਹੀ ਆ ਵੀ ਉਹ 'ਚੋਂ ਫਲੀਦਾਰ ਚਾਰਾ ਅਤੇ ਗੈਰ ਫਲੀਦਾਰ ਚਾਰਾ, ਇਹ ਰਾਈਕਾ ਇਸ ਤਰ੍ਹਾਂ ਦਾ, ਇਹਦੇ ਵਿੱਚ ਦੂਜੇ ਗੈਰ ਫਲੀਦਾਰ ਚਾਰੇ ਦਸ ਕੁ ਪਰਸੈਂਟ ਪ੍ਰੋਟੀਨ ਹੁੰਦੀ ਆਮ ਤੌਰ 'ਤੇ, ਪਰ ਇੱਕ ਇਹ ਗੈਰ ਫਲੀਦਾਰ ਰਾਈਕਾ ਇਹੋ ਜਿਹਾ ਚਾਰਾ ਜਿਹਦੇ ਵਿੱਚ ਪੰਦਰਾਂ ਸੋਲਾਂ ਪਰਸੈਂਟ ਪ੍ਰੋਟੀਨ ਆ।
ਹੂੰ ਓਕੇ,
ਕਹਿਣ ਤੋਂ ਭਾਵ ਇਹ ਇਕੱਲਾ ਵੀ ਬੈਲੈਂਸ ਵਾਂਗੂ ਕੰਮ ਕਰਦਾ, ਪਾਣੀ ਇਹ 'ਚ ਘੱਟ ਹੁੰਦਾ ਬਰਸੀਮ ਦੇ ਨਾਤੇ, ਅਤੇ ਇਸ ਕਰਕੇ ਸਾਰਿਆਂ ਤੋਂ ਜ਼ਿਆਦਾ ਹਜ਼ਮ ਹੁੰਦਾ।
ਕੰਮ ਕਰਦਾ। ਹੂੰ
ਅੱਜ ਅੱਜ ਤੱਕ ਜਿੰਨੇ ਚਾਰੇ ਆ ਸਾਡੇ ਕੋਲੇ, ਉਹਨਾਂ 'ਚੋਂ ਸਾਰਿਆਂ 'ਚੋਂ ਇਹਦੀ ਹਜ਼ਮ ਹੋਣ ਦੀ ਯੋਗਤਾ ਸਭ ਤੋਂ ਵੱਧ ਆ। ਇਸ ਕਰਕੇ ਜਿਹੜੇ ਆਮ ਤੌਰ 'ਤੇ ਸਾਡੇ ਗਾਈਆਂ ਦੇ ਫਾਰਮ ਆ, ਉਹ ਇਹਨੂੰ ਪਸੰਦ ਕਰਦੇ ਆ ਵੀ ਸਾਡੇ ਡੰਗਰ ਵੱਧ ਦੁੱਧ ਵਾਲੇ ਆ, ਉਹਨਾਂ ਨੂੰ ਤੱਤ ਪੂਰੇ ਹੋਣਗੇ ਅਤੇ ਸਾਡੇ ਜਿਹੜੇ ਝਾੜ ਆ ਵਧੀਆ ਹੋਊਗਾ ਹਰੇ ਚਾਰੇ ਦਾ।
ਹੂੰ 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 ਹੂੰ। ਸੋ ਕਿਸਾਨ ਵੀਰੋ, ਸਾਨੂੰ ਨਾ ਦੇਖੋ ਇੱਕੋ ਚਾਰਾ ਨਹੀਂ ਹਮੇਸ਼ਾ ਬੀਜਣਾ ਚਾਹੀਦਾ, ਨਾਲ ਥੋੜ੍ਹਾ ਥੋੜ੍ਹਾ ਰਕਬਾ ਬਾਕੀ ਚਾਰਿਆਂ ਥੱਲੇ ਵੀ ਲੈ ਆਉਣਾ ਚਾਹੀਦਾ। ਜਿਵੇਂ ਅਸੀਂ ਕਹਿ ਲਈਏ ਰਾਈ ਘਾਹ ਦੀ ਗੱਲ ਕੀਤੀ ਹੈ ਡਾਕਟਰ ਸਾਹਿਬ ਨੇ, ਜਵੀ ਦੀ ਗੱਲ ਕੀਤੀ ਹੈ, ਬਰਸੀਮ ਦੀ ਗੱਲ ਕੀਤੀ ਹੈ, ਤੇ ਸਾਨੂੰ ਥੋੜ੍ਹਾ ਥੋੜ੍ਹਾ ਰਕਬਾ ਜ਼ਰੂਰ ਇਹਨਾਂ ਥੱਲੇ ਲੈ ਆਉਣਾ ਚਾਹੀਦਾ। ਡਾਕਟਰ ਸਾਹਿਬ, ਬਿਜਾਈ ਤਾਂ ਇਹਨਾਂ ਦੀ ਇੱਕੋ ਸਮੇਂ ਹੋ ਰਹੀ ਹੈ,
ਹਾਂਜੀ ਹਾਂਜੀ, ਇੱਕ ਸਮੇਂ
ਕੀ ਇਹਨਾਂ ਨੂੰ ਮਿਕਸ ਕਰਕੇ ਵੀ ਬੀਜਿਆ ਜਾ ਸਕਦਾ?
ਆਮ ਤੌਰ 'ਤੇ ਜ਼ਿਮੀਂਦਾਰਾਂ ਦੀ ਪ੍ਰੈਕਟਿਸ ਹੈਗੀ ਆ ਵੀ ਸਰ੍ਹੋਂ ਅਤੇ ਜਵੀਂ ਬਰਸੀਮ 'ਚ ਰਲਾ ਕੇ ਬੀਜਦੇ ਆ, ਪਰ ਉਹਦੇ ਵਿੱਚ ਇਹ ਆ ਵੀ ਜਵੀਂ ਨੇ ਸਿਰਫ ਦੋ ਲੌ ਨਾਲ ਜਾਣਾ ਅਤੇ ਜਿਹੜਾ ਹੈਗਾ ਰਾਈਕਾ ਉਹਨੇ ਪੰਜੇ ਲੌ ਨਾਲ ਜਾਣਾ, ਸਿਆਲਾਂ 'ਚ ਦਬਣਾ ਨਹੀਂ, ਬੈਲੈਂਸ ਫੋਡਰ ਦੇਈ ਜਾਣਾ ਅਤੇ ਨਾਲ ਦੀ ਨਾਲ ਪਰ ਯੂਨਿਟ ਜਿਹੜੀ ਰਕਬੇ ਦੀ ਆਪਾਂ ਗੱਲ ਕਰਦੇ ਵੀ ਵੱਧ ਤੋਂ ਵੱਧ ਹਰਾ ਚਾਰਾ ਲੈਣਾ, ਉਹਦੇ ਵਿੱਚ ਸਹਾਈ ਹੁੰਦਾ।
ਹਾਂਜੀ। ਹੂੰ
ਅਤੇ ਜੇ ਜ਼ਿਮੀਂਦਾਰਾਂ 'ਚ ਜਦੋਂ ਜਿਉਂ ਜਿਉਂ ਰਾਈਕਾ ਦੀ ਅਵੇਅਰਨੈਸ ਹੋ ਰਹੀ ਆ, ਕਈ ਜ਼ਿਮੀਂਦਾਰ ਇਸ ਤਰ੍ਹਾਂ ਦੇ ਵੀ ਆ ਜਿਹੜੇ ਇਕੱਲਾ ਹੀ ਰਾਈਕਾ ਬੀਜਣ ਲੱਗ ਗਏ। ਇਕੱਲਾ ਰਾਈਕਾ 'ਚ ਸਿਰਫ ਇਹ ਆ ਵੀ ਉਹਦੇ ਵਿੱਚ ਕਿਉਂਕਿ ਗੈਰ ਫਲੀਦਾਰ ਚਾਰਾ, ਬਰਸੀਮ ਬਾਰੇ ਆਪਾਂ ਜ਼ਿਕਰ ਕਰ ਚੁੱਕੇ ਹਾਂ ਵੀ ਹਵਾ 'ਚੋਂ ਨਾਈਟ੍ਰੋਜਨ ਲੈਂਦਾ, ਅਤੇ ਜਿਹੜਾ ਰਾਈਕਾ ਉਹਨੂੰ ਹਰ ਕਟਾਈ ਤੋਂ ਬਾਅਦ ਇੱਕ ਥੈਲਾ ਤੱਕ ਯੂਰੀਏ ਦਾ ਪਰ ਏਕੜ ਦੇ ਹਿਸਾਬ ਨਾਲ ਪਾਉਣਾ ਪੈਂਦਾ ਹਰ ਕਟਾਈ ਤੋਂ ਬਾਅਦ।
ਇਸੇ ਲਈ ਆਪਾਂ ਕਹਿੰਦੇ ਹਾਂ, ਦੇਖੋ ਕਿਸਾਨ ਵੀਰੋ, ਮਿਕਸ ਵੀ ਅਸੀਂ ਉਹਨਾਂ ਚਾਰਿਆਂ ਨੂੰ ਹੀ ਕਰਨਾ ਜਿਹੜੇ ਹੋ ਸਕਣ, ਧੱਕੇ ਨਾਲ ਨਹੀਂ ਕਰਨੇ।
ਜਦੋਂ ਰਲਾ ਕੇ ਵੀ ਚੌਹਾਨ ਸਾਹਿਬ, ਜਦੋਂ ਰਲਾ ਕੇ ਬੀਜਦੇ ਆ, ਉਹਦੀ ਖੁਰਾਕ ਇਹ ਪੂਰੀ ਕਰਦਾ ਫਿਰ।
ਬਿਲਕੁਲ ਬਿਲਕੁਲ ਬਿਲਕੁਲ।
ਆਪ ਲੈ ਤਾਂ ਲੈਂਦਾ ਹੀ ਲੈਂਦਾ ਹਵਾ ਚੋਂ, ਉਹਨੂੰ ਵੀ ਦਿੰਦਾ।
ਸੋ ਡਾਕਟਰ ਸਾਹਿਬ, ਠੰਡ ਦੀ ਰੁੱਤ ਆ ਗਈ ਆ, ਹਰੇ ਚਾਰੇ ਆਪਾਂ ਦਿੰਦੇ ਹਾਂ ਪਸ਼ੂ ਨੂੰ, ਠੰਡ ਵੀ ਲੱਗੂਗੀ ਨੈਚੁਰਲੀ। ਜੇ ਹਰਾ ਹੀ ਖਾਊ, ਇਹ 'ਚ ਪਾਣੀ ਬਹੁਤ ਆ, ਮਾਤਰਾ ਬੜੀ ਆ। ਕੀ ਆਪਾਂ ਕੋਈ ਹੋਰ ਵੀ ਖਲਾਂ ਖੁਲਾਂ ਵੀ ਮਿਕਸ ਕਰਕੇ ਪਸ਼ੂ ਨੂੰ ਦੇ ਦਈਏ ਤਾਂ ਚੰਗੀਆਂ ਰਹਿੰਦੀਆਂ?
ਚੌਹਾਨ ਸਾਹਿਬ, ਵੈਸੇ ਤਾਂ ਆਪਾਂ ਜਦੋਂ ਬੈਲੈਂਸ ਫੋਡਰ ਦੀ ਗੱਲ ਕਰਦੇ ਆ, ਜੇ ਰੱਜਵਾਂ ਹਰਾ ਚਾਰਾ ਪਾਵਾਂਗੇ ਤਾਂ ਸਾਡੀ ਪਹਿਲੀ ਕੋਸ਼ਿਸ਼ ਇਹੀ ਆ ਵੀ ਦੋਨੇ ਪੂਰਕ ਆ, ਦਾਣਾ ਤੇ ਹਰਾ ਚਾਰਾ।
ਹਾਂ। ਹੂੰ
ਜਿੰਨਾ ਹਰਾ ਚਾਰੇ ਤੋਂ ਆਪਾਂ ਵੱਧ ਤੋਂ ਵੱਧ ਤੱਤ ਉਪਲਬਧ ਕਰਾਵਾਂਗੇ ਪਸ਼ੂਆਂ ਨੂੰ, ਉਨਾ ਹੀ ਸਾਨੂੰ ਦਾਣਾ ਘੱਟ ਪਾਉਣਾ ਪਊ।
ਹੂੰ
ਜਿੰਨਾ ਦਾਣਾ ਘੱਟ ਪਾਵਾਂਗੇ, ਉਨਾ ਦੁੱਧ ਸਸਤਾ ਹੋਊ। ਤੇ ਦੂਸਰੀ ਗੱਲ ਹਰੇ ਚਾਰਿਆਂ ਦੀ, ਇੱਕ ਪੰਜਾਬ ਦੇ ਹਾਲਾਤ ਮੁਤਾਬਕ ਇਹ ਆ, ਜਿਹੜੇ ਫੋਰਨ ਕੰਟਰੀ ਆ ਉਹ ਆਮ ਚਾਰ ਪੰਜ ਸੂਏ ਤੋਂ ਬਾਅਦ ਸਲਾਟਰ ਕਰ ਦਿੰਦੇ ਆ ਡੰਗਰਾਂ ਨੂੰ ਮੀਟ ਪਰਪਜ਼ ਲਈ, ਕਿਉਂਕਿ ਉਦੋਂ ਪੀਕ ਯੀਲਡ ਤੋਂ ਬਾਅਦ ਘਟਣ ਲੱਗ ਜਾਂਦਾ ਦੁੱਧ ਦਾ, ਲੈਕਟੇਸ਼ਨ ਜੀ।
ਹੂੰ ਓਕੇ। ਹੂੰ ਜੀ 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 ਜੀ
ਪਰ ਆਪਾਂ ਤਾਂ ਬਹੁਤ ਸੂਏ ਲੈਣੇ ਹੁੰਦੇ ਲੰਬੇ ਸਮੇਂ, ਦਸ ਦਸ ਪੰਦਰਾਂ ਪੰਦਰਾਂ ਸੂਏ।
ਹਾਂਜੀ ਹਾਂਜੀ, ਲੰਬਾ ਸਮਾਂ ਚੱਲਦਾ।
ਇਹ ਚਾਰਿਆਂ ਦੇ ਵਿੱਚ ਇੱਕ ਹੈਲ ਹੈਮੀਸੈਲੂਲੋਜ਼ ਹੁੰਦੇ ਆ ਤੱਤ, ਸੈਲੂਲੋਜ਼ ਤੇ ਹੈਮੀਸੈਲੂਲੋਜ਼, ਉਹਨਾਂ ਦੇ ਸਿਰ ਤੇ ਸਾਡੇ ਪਸ਼ੂਆਂ ਦੀ ਰੀਪਰੋਡਕਟਿਵ ਲਾਈਫ ਬਣੀ ਰਹਿੰਦੀ ਆ, ਹਰ ਵਰਿਆਏ ਰਹਿੰਦੇ ਆ।
ਓਕੇ ਓਕੇ ਓਕੇ।
ਇਸ ਕਰਕੇ ਇਹਨਾਂ ਦੀ ਬਹੁਤ ਲੋੜ ਆ। ਜਿਸ ਤਰ੍ਹਾਂ ਆਪਾਂ ਇਹ ਕਹਿ ਲਈਏ ਵੀ ਇੱਕ ਜ਼ਿਮੀਂਦਾਰ ਕਿਸਾਨ ਜਾਂ ਇਨਸਾਨ ਨੂੰ ਕਹਿ ਲਓ ਵੀ ਰੀੜ੍ਹ ਦੀ ਹੱਡੀ ਤੋਂ ਬਿਨਾਂ ਉੱਠ ਕੇ ਖੜਾ ਨਹੀਂ ਹੋ ਸਕਦਾ, ਉਸੇ ਤਰ੍ਹਾਂ ਹਰੇ ਚਾਰਿਆਂ ਤੋਂ ਬਗੈਰ ਡੈਰੀ ਨੂੰ ਪੰਜਾਬ ਵਿੱਚ ਕਾਮ ਕਰ ਜਾਬ ਕਰਨ ਬਾਰੇ ਆਪਾਂ ਸੋਚ ਨਹੀਂ ਸਕਦੇ।
ਕਿਸਾਨ ਵੀਰੋ, ਹਰੇ ਚਾਰੇ ਪਸ਼ੂਆਂ ਦੇ ਲਈ ਬਹੁਤ ਜ਼ਰੂਰੀ ਨੇ, ਕਿਉਂਕਿ ਇਹ ਠੰਡ ਦੀ ਰੁੱਤ ਦੇ ਵਿੱਚ ਵੀ ਜਿਹੜੇ ਪਸ਼ੂਆਂ ਨੂੰ ਤੱਤ ਚਾਹੀਦੇ ਆ, ਉਹ ਵੀ ਇਹਨਾਂ ਦੇ ਵਿੱਚ ਪੂਰਨ ਰੂਪ ਦੇ ਵਿੱਚ ਮੌਜੂਦ ਨੇ। ਚਾਲੀ ਤੋਂ ਪੰਜਾਹ ਕਿਲੋ ਹਰਾ ਚਾਰਾ ਪਸ਼ੂਆਂ ਦੇ ਲਈ ਬਹੁਤ ਜ਼ਰੂਰੀ ਹੈ। ਕੋਈ ਡਾਕਟਰ ਸਾਹਿਬ, ਆਪਾਂ ਕੋਈ ਜਿਹੜਾ ਹੁਣ ਮੂਹਰੇ ਸੀਜ਼ਨ ਠੰਡ ਦਾ ਆ ਰਿਹਾ, ਕੋਈ ਸਾਂਭ ਸੰਭਾਲ ਲਈ ਜਾਂ ਚਾਰਿਆਂ ਦੇ ਵਿੱਚ ਕੋਈ ਐਡੀਸ਼ਨ ਕਰਨੀ ਹੋਵੇ ਦੇਣ ਲਈ ਪਸ਼ੂਆਂ ਨੂੰ, ਉਹਦੇ ਸੰਬੰਧੀ ਵੀ ਜਾਣਕਾਰੀ ਦਿਓ।
ਇਹਦੇ ਲਈ ਮੈਨੇਜਮੈਂਟ 'ਤੇ ਤਾਂ ਚੌਹਾਨ ਸਾਹਿਬ ਇਹੀ ਗੱਲ ਆ ਵੀ ਜਿਵੇਂ ਆਪਾਂ ਜ਼ਿਕਰ ਕਰਿਆ, ਪਾਣੀ ਠੀਕ ਆ, ਪਾਣੀ ਪਤਲਾ ਲਾ ਲੈਣਾ ਚਾਹੀਦਾ।
ਹਾਂ।
ਜੇ ਰਾਈਕਾ ਬੀਜਿਆ ਹੋਊਗਾ ਤਾਂ ਸਾਡੀ ਕਟਾਈ ਲੇਟ ਨਹੀਂ ਆਉਂਦੀ, ਕਿਉਂਕਿ ਆਮ ਤੌਰ 'ਤੇ ਜਿਹੜੀ ਇਹਦੀ ਬਰਸੀਮ ਦੀ ਕਟਾਈ ਆ ਸਿਆਲਾਂ ਸਿਆਲਾਂ 'ਚ ਪੈਂਤੀ ਚਾਲੀ ਦਿਨ ਬਾਅਦ ਹੀ ਆਉਂਦੀ ਆ, ਅਤੇ ਜਦੋਂ ਗਾਹਾਂ ਦਿਨ ਖੁੱਲ੍ਹਣੇ ਆ ਪੰਦਰਾਂ ਕੁ ਫਰਵਰੀ ਤੋਂ ਬਾਅਦ ਕਹਿ ਲਓ ਵੀ ਫੱਗਣ ਚੇਤ ਦੇ ਮਹੀਨੇ ਸ਼ੁਰੂ ਹੋਣੇ ਆ, ਉਦੋਂ ਇਹਨੇ ਵੀਹ ਕੁ ਦਿਨਾਂ ਬਾਅਦ ਵੀ ਕਟਾਈ ਆਈ ਜਾਣੀ ਆ।
ਹੂੰ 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 ਹੂੰ
ਉਦੋਂ ਬੰਦਾ ਵੱਧਦਾ ਵੱਧ ਕੇ ਤੇ ਆਪਾਂ ਸੁਕਾ ਕੇ ਹੇ ਵੀ ਬਣਾ ਸਕਦੇ, ਜੇ ਵਾਧੂ ਸਾਡੇ ਕੋਲੇ ਫੇਰ ਦਾਣਾ ਬਚਾ ਲਾਂਗੇ ਆਪਾਂ। ਅਤੇ ਹੁਣ ਆ ਜਿਹੜਾ ਹੁਣ ਤਾਂ ਹੁਣ ਵਾਲੀ ਲਈ ਤਾਂ ਇਹੀ ਆ ਵੀ ਰਲਾ ਕੇ ਜਿਵੇਂ ਆਪਾਂ ਜ਼ਿਕਰ ਕਰਿਆ ਬੀਜਿਆ ਜਾਊ ਤਾਂ ਸਾਨੂੰ ਘਾਟ ਨਹੀਂ ਆਊ ਪੱਠਿਆਂ ਦੀ।
ਤੁਸੀਂ ਹੇ ਦੀ ਗੱਲ ਕੀਤੀ ਹੈ ਜੀ, ਮੈਨੂੰ ਯਾਦ ਆਇਆ ਹੇ ਤੋਂ। ਹੇ ਬਣਾਉਣਾ ਕੀ ਹੈ, ਥੋੜ੍ਹਾ ਇਹ ਵੀ ਦੱਸ ਦਿਓ, ਤੇ ਕਿਹੜੇ ਚਾਰੇ ਦੀ ਉਹ ਬਣਨੀ ਹੈ?
ਚਾਰ ਬਾਰੇ ਸਾਰੇ ਜ਼ਿਮੀਂਦਾਰ ਜਾਣਦੇ ਆ, ਕਿਉਂਕਿ ਮੱਕੀ ਦਾ ਅਚਾਰ ਤਾਂ ਖਾਸ ਪੈਣ ਲੱਗ ਗਿਆ, ਗੈਰ ਫਲੀਦਾਰ, ਹਾਂ ਸਾਈਲੇਜ ਨਹੀਂ, ਇਹਨੂੰ ਆਪਾਂ ਭੋ ਕਹਿ ਸਕਦੇ ਹਾਂ।
ਅਚਾਰ ਕਹਿ ਲਈਏ ਉਹਨੂੰ ਆਪਾਂ, ਹੇ ਨੂੰ ਅੰਗਰੇਜ਼ੀ।
ਅੱਛਾ,
ਫਲੀਦਾਰ ਚਾਰਿਆਂ ਦਾ ਇਹ ਫਲੀਦਾਰ ਚਾਰਿਆਂ ਦਾ ਬਣਦਾ, ਉਹ ਗੈਰ ਫਲੀਦਾਰ ਦਾ ਬਣਦਾ।
ਓਕੇ ਓਕੇ ਓਕੇ
ਇਹਨੂੰ ਜਦੋਂ ਤੁਹਾਨੂੰ ਮੈਂ ਗੱਲ ਹੀ ਕਰੀ ਆਪਾਂ ਵੀ ਫੱਗਣ ਚੇਤ 'ਚ ਵਧਣਾ, ਜੇ ਨਹੀਂ ਵੱਢਾਂਗੇ ਤਾਂ ਗਲਦਾ, ਸਟੈਮ ਰੋਟ ਬਿਮਾਰੀ ਆਉਂਦੀ ਆ, ਉਹਦੇ ਜੇ ਕੀਟਾਣੂ ਰਹਿ ਜਾਣ ਖੇਤ 'ਚ, ਆਉਂਦੇ ਸਾਲ ਆਪਣੇ ਆਪ ਉਹ ਬਿਮਾਰੀ ਆ ਜਾਂਦੀ ਆ।
ਹਾਂ ਜੀ, ਹੂੰ,
ਉਦੋਂ ਬਾਅਦ ਜੇ ਢਹੂਗਾ ਤਾਂ ਸੁੰਡੀ ਪੈਂਦੀ ਆ, ਉਹ ਕੁੰਡੀ ਜੀ ਮਾਰ ਕੇ ਸੁੰਡੀ ਤੁਰਦੀ ਆ, ਤੁਸੀਂ ਸੈਮੀ ਓਵਰ ਉਦੋਂ ਸੁਕਾ ਲੈਣਾ ਚਾਹੀਦਾ ਵੱਢ ਕੇ।
ਅੱਛਾ ਜੀ। ਕਹਿਣ ਦਾ ਭਾਵ ਇਹਨੂੰ ਆਪਾਂ ਨੂੰ ਸਟੋਰ ਕਰ ਲੈਣਾ ਚਾਹੀਦਾ। ਹਾਂ,
ਇੱਕ ਕਿੱਲੋ ਦਾਣੇ 'ਚ ਜਿੰਨੇ ਤੱਤ ਆ ਉਨੇ ਹੀ ਸਵਾ ਕਿੱਲੋ ਸੁੱਕੇ ਬਰਸੀਮ 'ਚ ਆ। ਮੰਨ ਲਓ ਤੁਸੀਂ ਪੰਦਰਾਂ ਵੀਹ ਕਿੱਲੋ ਕੁਆਂਟਲ ਸੁਕਾ ਲਿਆ ਇੱਕ ਕਿੱਲੋ ਕਿੱਲੇ ਦਾ, ਤਾਂ ਤੁਸੀਂ ਪੰਦਰਾਂ ਵੀਹ ਕੁਆਂਟਲ ਹੀ ਦਾਣਾ ਬਚਾ ਲਿਆ ਤੀਹ ਪੈਂਤੀ ਚਾਲੀ ਹਜ਼ਾਰ ਦਾ।
ਹੂੰ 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 ਹੂੰ
ਸਿਰਫ ਕਟਾਈ ਵਾਧੂ ਕੀਤੀ ਆ, ਬਿਜਾਈ ਸਾਡੀ ਉਨੀ ਸੀਗੀ ਸੀਗੀ।
ਹੂੰ। ਮੰਨ ਲਈਏ ਆਪਾਂ ਦੂਸਰੇ ਚਾਰਿਆਂ ਨੂੰ ਹੁਣ ਯੂਰੀਏ ਦੀ ਘਾਟ ਆਉਣੀ ਆ ਮੂਹਰੇ, ਨਹੀਂ ਪੂਰਤੀ ਹੋਣੀ ਕਈ ਵਾਰੀ ਕਿਉਂਕਿ ਯੂਰੀਏ ਦਾ ਰੈਕ ਨਹੀਂ ਲੱਗ ਰਿਹਾ, ਕੀ ਹਰੇ ਚਾਰਿਆਂ ਦੇ ਵਿੱਚ ਵੀ ਕੋਈ ਛਿੜਕਾਅ ਨਾਲ ਅਸੀਂ ਉਹਨਾਂ ਨੂੰ ਅੱਗੇ ਤੋਰ ਸਕਦੇ ਹਾਂ?
ਵੈਸੇ ਚਾਹਲ ਸਾਹਿਬ ਬਰਸੀਮ ਨੇ ਤਾਂ ਕਿਉਂਕਿ ਆਪਾਂ ਨਹੀਂ ਰਿਕਮੈਂਡ ਕਰਦੇ ਵੀ ਇਹਦੇ ਤੇ ਆਪਾਂ ਆਪਣੇ ਆਪ ਇਹਨੇ ਹਵਾ 'ਚ ਲੈਣਾ ਹੁੰਦਾ।
ਦੂਸਰੇ ਚਾਰਿਆਂ ਤੇ ਜੇ ਗੱਲ ਕਰੀਏ
ਦੂਸਰੇ ਤੇ ਜਮੀ ਤੇ ਕਰ ਸਕਦੇ ਆ, ਕਿਉਂਕਿ ਇੱਕ ਲਿਮਟ ਆ, ਉਹਦੀ ਲਿਮਟ 'ਚ ਜੇ ਆ ਕੇ ਯੂਰੀਏ ਦੀ ਸਪਰੇਅ ਕਰਾਂਗੇ ਤਾਂ ਉਹਨੇ ਜਿਸ ਤਰ੍ਹਾਂ ਆਪਾਂ ਗਲੂਕੋਸ ਲਾਉਂਦੇ ਆ ਬੰਦੇ ਦੇ, ਉਸ ਤਰ੍ਹਾਂ ਉਹਨੇ ਗਲੂਕੋਸ ਵਾਂਗੂ ਕੰਮ ਕਰੂ, ਕਿਉਂਕਿ ਸਿੱਧਾ ਪੱਤੇ ਤੇ ਪਾਤਾ, ਜੜ ਰਾਹੀਂ ਵੀ ਪੱਤੇ 'ਚ ਹੀ ਆਉਣਾ ਸੀਗਾ।
ਉਹ ਥੋੜ੍ਹਾ ਟਾਈਮ ਨਾਲ ਆਉਣਾ।
ਤੇ ਹਾਂ, ਇਹ ਛੇਤੀ ਇਮੀਡੀਏਟ ਉਹਨੂੰ ਰਿਲੀਫ ਜ਼ਰੂਰ ਦਿੱਤੀ ਆ। ਖਾਸ ਕਰਕੇ ਸਾਉਣੀ 'ਚ ਆਪਾਂ ਜੇ ਮੱਕੀ 'ਚ ਇਹੋ ਜਿਹੀ ਕੰਡੀਸ਼ਨ ਆ ਜਾਵੇ, ਪਾਣੀ ਖੜਾ ਹੋਵੇ ਥੱਲੇ, ਨਹੀਂ ਉਹ ਜਦੋਂ ਤੱਕ ਉੱਤੇ ਪਾਣਾ ਹੋਊ ਤਾਂ ਸੁੱਕ ਜੂ, ਉਹਦੇ ਉੱਤੇ ਵੀ ਆਪਾਂ ਇਸੇ ਕਰਕੇ ਸਪਰੇਅ ਕਰ ਲੈਂਦੇ ਆ ਵੀ ਫਸਲ ਬਚਾ ਸਕਦੇ ਆ, ਤੇ ਉਦੋਂ ਬਾਅਦ ਨਾਰਮਲ ਜਿਹੜੇ ਹੈਗੇ ਆ ਮੈਥਡ ਉਹ ਵਰਤ ਲੈਂਦੇ ਆ।
ਹੂੰ ਹੂੰ ਹੂੰ। ਕੋਈ ਸਾਡੇ ਕਿਸਾਨ ਵੀਰਾਂ ਨੂੰ ਸੁਨੇਹਾ ਦੇਣਾ ਚਾਹੋਗੇ ਇਹਦੇ ਸੰਬੰਧੀ, ਹਰੇ ਚਾਰਿਆਂ ਸੰਬੰਧੀ?
ਸੁਨੇਹਾ ਚੌਹਾਨ ਸਾਹਿਬ ਮੇਰਾ ਇਹੀ ਹੈ ਕਿਸਾਨ ਭਰਾਵਾਂ ਨੂੰ, ਕਿਉਂਕਿ ਡੇਅਰੀ ਆ ਜਿਹੜੀ ਪੰਜਾਬ ਦਾ, ਉਹ ਮੈਂ ਸਮਝਦਾ ਹੁੰਦਾ ਵੀ ਕਣਕ ਝੋਨੇ ਦਾ ਬਦਲ ਵੀ ਆ ਤੇ ਜ਼ਿਮੀਂਦਾਰ ਦਾ ਏ ਟੀ ਐਮ ਵੀ ਆ।
ਹੂੰ ਹੂੰ ਹੂੰ
ਦਸਾਂ ਦਿਨਾਂ ਬਾਅਦ ਪੇਮੈਂਟ ਮਿਲ ਜਾਣੀ ਆ, ਐਡਵਾਂਸ ਵੀ ਪੇਮੈਂਟ ਮਿਲਣ ਦੇ ਚਾਂਸ ਹੁੰਦੇ ਆ, ਤੇ ਘਰ ਘਰ ਹੋ ਸਕਦੀ ਆ।
ਹੂੰ
ਪਿੰਡਾਂ 'ਚ ਤਾਂ ਖਾਸ ਕਰਕੇ ਜੇ ਬਾਹਲਾ ਨਹੀਂ, ਮੈਂ ਇਹ ਕਹੂੰਗਾ ਬਈ ਸੱਤਰ ਪਰਸੈਂਟ ਘਰਾਂ ਦੇ ਵਿੱਚ ਡੈਰੀ ਰੱਖੀ ਜਾ ਸਕਦੀ ਆ।
ਹੂੰ। ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਬਿਲਕੁਲ ਬਿਲਕੁਲ ਡਾਕਟਰ ਸਾਹਿਬ।
ਤੇ ਇਹ ਇਹਦੇ ਲਈ ਚਾਰਿਆਂ ਵੱਲ ਖਾਸ ਧਿਆਨ ਦੇਣਾ ਪੈਣਾ, ਕਿਉਂਕਿ ਪੈਂਹਠ ਤੋਂ ਸੱਤਰ ਪਰਸੈਂਟ ਖਰਚਾ ਜਿਹੜਾ ਸਾਡੇ ਡੰਗਰਾਂ ਦਾ ਉਹ ਖਾਦ ਖੁਰਾਕ ਦਾ ਹੀ ਆ।
ਹੂੰ, ਬਿਲਕੁਲ ਬਿਲਕੁਲ। ਡਾਕਟਰ ਸਾਹਿਬ ਨੇ ਆਪਾਂ ਨੂੰ ਬੜੇ ਵਿਸਥਾਰ ਨਾਲ ਹਰੇ ਚਾਰਿਆਂ ਸੰਬੰਧੀ ਦੱਸਿਆ। ਫਸਲੀ ਵਿਭਿੰਨਤਾ ਲਿਆਉਣ ਦੇ ਲਈ, ਆਤਮ ਨਿਰਭਰ ਹੋਣ ਲਈ ਥੋੜ੍ਹਾ ਥੋੜ੍ਹਾ ਆਪਾਂ ਜ਼ਰੂਰ ਇਸ ਕਿੱਤੇ ਵੱਲ ਨੂੰ ਮੁੜੀਏ, ਪਸ਼ੂ ਪਾਲਣ ਵੱਲ ਨੂੰ ਮੁੜੀਏ, ਤਾਂ ਕਿ ਆਪਾਂ ਸਾਡਾ ਜਿਹੜਾ ਸਾਡਾ ਪੰਜਾਬ ਆ, ਸਾਡਾ ਭਾਰਤ ਆਤਮ ਨਿਰਭਰ ਹੋ ਸਕੇ।